ਲੁਧਿਆਣਾ 'ਚ ਅੱਜ ਕਿਸਾਨ ਜਥੇਬੰਦੀ ਦੇ ਵੱਲੋਂ ਭਾਜਪਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜਿੱਥੇ ਉਹਨਾਂ ਨੇ ਪੁਤਲਾ ਸਾੜ ਕੇ ਵਿਰੋਧ ਜਤਾਇਆ, ਤਾਂ ਉੱਥੇ ਹੀ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਹਰਿਆਣਾ ਦੀ ਭਾਜਪਾ ਸਰਕਾਰ ਨੇ ਜਿੱਥੇ ਕਿਸਾਨਾਂ ਦੇ ਉੱਤੇ ਕੀਤੇ ਤਸ਼ੱਦਦ ਅਤੇ ਮੁਲਾਜ਼ਮਾਂ ਤੇ ਕਾਰਵਾਈ ਨਾ ਹੋਣ ਤੇ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੇ ਜ਼ਖਮਾਂ ਤੇ ਨੂਨ ਛਿੜਕਣ ਵਾਲਾ ਕੰਮ ਹੋ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਕਿਸਾਨ ਆਗੂ ਜਸਪਾਲ ਸਿੰਘ ਅਤੇ ਸਤਨਾਮ ਸਿੰਘ ਨੇ ਕਿਹਾ ਕਿ ਹਰਿਆਣਾ 'ਚ ਕਿਸਾਨਾਂ ਤੇ ਹੋਏ ਤਸ਼ੱਦਦ ਮਾਮਲੇ 'ਚ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਲੁ- ਹਰਿਆਣਾ ਸਰਕਾਰ ਸਨਮਾਨਿਤ ਕਰਨ ਜਾ ਰਹੀ ਹੈ ਅਤੇ ਉਹਨਾਂ ਨੂੰ ਪ੍ਰਮੋਸ਼ਨਾਂ ਦੇਣ ਜਾ ਰਹੀ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਦੇ ਮਨਾਂ ਵਿੱਚ ਰੋਸ ਹੈ। ਉਹਨਾਂ ਨੇ ਕਿਹਾ ਕਿ ਇਸੇ ਦੇ ਰੋਸ ਵਜੋਂ ਅੱਜ ਭਾਜਪਾ ਸਰਕਾਰ ਦਾ ਪੁਤਲਾ ਫੂਕ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਨੇ ਮੰਗ ਕੀਤੀ ਹੈ ਕਿ ਅਜਿਹੇ ਮੁਲਾਜ਼ਮਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਹੋਏ ਮਾਮਲੇ ਦਰਜ ਨੂੰ ਲੈ ਕੇ ਵੀ ਉਹਨਾਂ ਮੌਜੂਦਾ ਸਰਕਾਰ ਤੇ ਸਵਾਲ ਚੁੱਕੇ ਨੇ।
ਲਗਾਤਾਰ ਦੇਖਦੇ ਪਏ ਅਹ, ਵਿਰੋਧ ਫਿਰ ਹੱਥ ਪਰੇ ਕਰ ਲਾ ਜੀ।
ਹਾਂਜੀ, ਕਰੋ ਸਵਾਲ ਜੀ।
ਜੀ, ਅੱਜ ਜਿਹੜਾ ਸ਼ੁਭਕਰਨ ਨੂੰ ਲੈ ਕੇ ਤੁਸੀਂ ਅੱਜ ਰੋਸ ਪ੍ਰਗਟ ਕਰ ਰਹੇ ਹੋ, ਉਹਦੇ ਬਾਰੇ?
ਇਹ ਇਦਾਂ ਜੀ, ਸ਼ੁਭਕਰਨ ਸਾਡਾ ਸ਼ਹੀਦ ਨੌਜਵਾਨ ਬੀਜੇਪੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਖਨੌਰੀ ਬਾਰਡਰ ਤੇ ਇੱਕੀ ਫਰਵਰੀ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਉਹਦੇ ਰੋਸ ਦੇ ਵਿੱਚ ਅਸੀਂ ਇਨਸਾਫ ਮਾਰਨੇ ਹਰਿਆਣੇ ਦੇ ਹੀ ਕੁਝ ਅਫਸਰ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ ਇਨਵੈਸਟੀਗੇਸ਼ਨ ਨਾਲ ਚੁਣਿਆ, ਇਨਵੈਸਟੀਗੇਸ਼ਨ ਕਰ ਲਈ। ਦੂਜੀ ਗੱਲ, ਜਿਹੜੇ ਬੰਦਿਆਂ ਨੇ ਸ਼ੁਭਕਰਨ ਤੇ ਗੋਲੀਆਂ ਚਲਾਈਆਂ ਸੀ ਜਾਂ ਦੂਜੇ ਕਿਸਾਨਾਂ ਤੇ ਤਸ਼ੱਦਦ ਕੀਤਾ, ਜਿਹਦੇ 'ਚ ਸਾਡਾ ਚਾਰ ਸੌ ਕਿਸਾਨ ਫੱਟੜ ਹੋਇਆ, ਪੰਜ ਛੇ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਇਹਦਾ ਮਤਲਬ ਵੀ ਸਾਡੇ ਨਾਲ ਕਿਸਾਨਾਂ ਨਾਲ ਜਿਵੇਂ ਅੱਗੇ ਅੰਗਰੇਜ਼ ਸਰਕਾਰ ਧੱਕਾ ਕਰਦੀ ਸੀ, ਜਾਂ ਜਿਵੇਂ ਕਿ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦਾ ਗੋਲੀकांड ਹੋਇਆ ਸੀ ਤੇ ਜਿਨ੍ਹਾਂ ਨੇ ਉਹ ਗੋਲੀਆਂ ਚਲਾ ਕੇ ਭਾਰਤੀ ਜ਼ਖਮੀ ਕੀਤੇ ਸੀ ਜਾਂ ਸ਼ਹੀਦ ਕੀਤੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਸੀ। ਹੂਬਹੂ ਉਹੀ ਪ੍ਰੋਗਰਾਮ ਆ ਜਿਹੜਾ ਇਹ ਹਰਿਆਣਾ ਸਰਕਾਰ ਦੇ ਰਹੀ ਆ ਵੀ ਜਿਹੜੇ ਅ, ਅਫਸਰਾਂ ਨੇ ਕਿਸਾਨਾਂ ਤੇ, ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਜਾਂ ਉਹਨਾਂ ਦੇ ਅ, ਸ਼ਹੀਦ ਕੀਤਾ, ਡਾਂਗਾਂ ਚਲਾਈਆਂ, ਅਥਰੂ ਗੈਸ ਦੇ ਗੋਲੇ ਚਲਾਏ, ਉਹਨਾਂ ਨੂੰ ਸਨਮਾਨਿਤ ਕਰਨ ਦਾ ਰਾਸ਼ਟਰਪਤੀ ਵੱਲੋਂ ਅ, ਅ, ਮੰਗ ਪੱਤਰ ਭੇਜਿਆ।
ਵਾਲੇ ਬਾਗ ਦੀ ਦੁਬਾਰਾ ਇਹ ਕਰਾ ਰਹੇ ਨੇ।
ਹਾਂਜੀ।
ਇਹ ਜਲਿਆਂ ਵਾਲਾ ਬਾਗ ਦੁਬਾਰਾ ਚੇਤੇ ਕਰਾ ਰਹੇ ਆ ਲੋਕਾਂ ਨੂੰ, ਜੋ ਇਹਨਾਂ ਨੇ ਨਿਹੱਥੇ ਕਿਸ- ਸਾਡੇ ਕਿਸਾਨਾਂ ਤੇ ਚਲਾਇਆ, ਗੋਲੀਆਂ ਚਲਾਈਆਂ ਨੇ, ਚਾਰ ਸੌ ਬੰਦਾ, ਸਾਢੇ ਚਾਰ ਸੌ ਫੱਟੜ ਆ, ਜਿਹੜੇ ਸਾਡੇ ਟਰੈਕਟਰ ਟਰਾਲੀਆਂ ਭੰਨੀਆਂ ਆ ਕੇ ਪੰਜਾਬ ਦੇ ਵਿੱਚ ਹਰਿਆਣਾ ਸਰਕਾਰ ਨੇ, ਹੁਣ ਉਹਨਾਂ ਨੂੰ ਰਾਸ਼ਟਰਪਤੀ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ। ਇਹ ਤਾਂ ਜਨਰਲ ਡਾਇਰ ਨੂੰ ਵੀ ਅੱਗੇ ਲੰਘੇ ਜਿਹੜੀ ਮੋਦੀ ਸਰਕਾਰ ਆ। ਆ ਜਿਹੜਾ ਰਮਨੀਤ ਬਿੱਟੂ ਆ, ਇੱਥੋਂ ਹਾਰਿਆ ਹੋਇਆ ਐਮਪੀ ਆ, ਉਹ ਸਭ ਤੋਂ ਜ਼ਿਆਦਾ ਕਿਸਾਨਾਂ ਦੇ ਵਿਰੁੱਧ ਸ਼ਬਦਾਵਲੀ, ਗਲਤ ਸ਼ਬਦਾਵਲੀ ਵਰਤਦਾ ਵਾ। ਉਸ ਕਰਕੇ ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਆਪਣੀ ਜਿਹੜੀ ਜ਼ੁਬਾਨ ਆ ਉਹਨੂੰ ਲਗਾਮ ਦੇਵੇ, ਸਾਡੇ ਨਾਲ ਗਲਤ ਸਾਡੇ ਤੇ ਪ੍ਰਚਾਰ ਨਾ ਕਰੇ। ਜਿਹੜਾ ਉਹ ਕਹਿੰਦਾ ਦਿੱਲੀ ਨੂੰ ਕਿਰਪਾਨਾਂ ਲੈ ਕੇ ਨਹੀਂ ਜਾ ਸਕਦੇ, ਜਿਹੜੇ ਅੰਮ੍ਰਿਤਧਾਰੀ ਸਿੰਘ ਆ ਉਹ ਤਾਂ ਦਿੱਲੀ ਜਾਣਗੇ।
ਲੈ ਕੇ ਜਾਣਗੇ, ਕਿਉਂਕਿ ਸਿੱਖਾਂ ਨੇ ਪਹਿਲਾਂ ਦਿੱਲੀ ਤੇ ਰਾਜ ਕਰਿਆ ਵਾ। ਇਹ ਕੋਈ ਸਾਰਿਆਂ ਨੂੰ ਪਤਾ ਵਾ, ਇਹ ਕਿ ਨਹੀਂ, ਸਾਰੇ ਵਰਲਡ ਦੇ ਵਿੱਚ ਪਤਾ ਵਾ ਵੀ ਉੱਥੇ ਦਿੱਲੀ ਝੰਡਾ ਚੜਾਈ ਰੱਖਿਆ ਇਹਨਾਂ ਨੇ। ਪਰ ਇਹੀ ਰਮਨੀਤ ਬਿੱਟੂ ਜਿਹੜਾ ਕਾਂਗਰਸ ਦਾ ਨਹੀਂ ਬਣਿਆ, ਜਿਹੜਾ ਸੀਗਾ ਹੀ ਆਪਣੇ ਰਾਹੁਲ ਦੇ ਨੇੜੇ, ਉਹ ਬੀਜੇਪੀ ਦਾ ਕੀ ਬਣ ਜੂਗਾ? ਇਸ ਕਰਕੇ ਅਸੀਂ ਉਹਨੂੰ ਕਹਿੰਦੇ ਆ ਵੀ ਆਪਣੀ ਜ਼ਬਾਨ ਨੂੰ ਲਗਾਮ ਦੇਵੇ, ਕਿਸਾਨਾਂ ਦੇ ਵਿਰੁੱਧ ਨਾ ਪ੍ਰਚਾਰ ਕਰਿਓ।
ਹਾਂ, ਇਹ ਨੀਲੋਂ ਦੇ ਪੁਲ ਦੇ ਉੱਤੇ ਬੱਸਾਂ ਨਾ ਰੁਕਣ ਦੀ ਢਾਈ ਸਾਲ ਤੋਂ ਵੱਧ ਸਮੱਸਿਆ ਚੱਲ ਰਹੀ ਆ। ਅਸੀਂ ਏਡੀਸੀ ਸਾਹਿਬ ਸੀਗੇ ਸਾਡੇ ਆਪਣੇ ਅਮਰਜੀਤ ਸਿੰਘ ਬੈਂਸ, ਸਾਡੀ ਮੀਟਿੰਗ ਵੀ ਹੋਈ ਬੱਸਾਂ ਵਾਲਿਆਂ ਦੀ ਸਿਫਾਰਸ਼ ਦੇ ਉੱਤੇ। ਮੰਗ ਪੱਤਰ ਅਸੀਂ ਕਿੰਨੀ ਵਾਰ ਦੇ ਕੇ ਪਤਾ ਨਹੀਂ ਸਾਨੂੰ, ਤਾਂ ਉਹਨਾਂ ਦੀ ਸਿਫਾਰਸ਼ ਦੇ ਉੱਤੇ ਬੱਸਾਂ ਵਾਲਿਆਂ ਦੀ ਤੇ ਅਸੀਂ ਬੱਸ ਅੱਡਾ ਨੀਲੋਂ ਦੇ ਫਲਾਈਓਵਰ ਦੇ ਬਾਹਰਲੇ ਪਾਸੇ ਵੀ ਲਿਆਂਦਾ, ਹਾਲਾਂਕਿ ਪਹਿਲਾਂ ਥੱਲੇ ਸੀ। ਸੋਝੀ ਸੰਭਲੀ ਦਾ ਜਦ ਤੋਂ ਥੱਲੇ ਚੱਲ ਰਿਹਾ, ਅਸੀਂ ਉਹਨਾਂ ਦੀ ਸਿਫਾਰਸ਼ ਤੇ ਅਸੀਂ ਬਾਹਰ ਲਿਆਂਦਾ। ਪਰ ਹੁਣ ਦਿੱਕਤ ਕੀ ਆ? ਦਿੱਕਤ ਇਹ ਆਈ ਹੋਈ ਆ ਵੀ ਬੱਸਾਂ ਹਜੇ ਵੀ ਨਾ ਰੁਕਣ ਦਾ ਮਤਲਬ ਨਾ ਰੁਕ ਨਹੀਂ ਰਹੀਆਂ, ਹਨਾ। ਹੁਣ ਸਾਨੂੰ ਦਿੱਕਤ ਇਹ ਆ ਵੀ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਕਈ ਕਈ ਕਿਲੋਮੀਟਰ ਅੱਗੇ ਤਾਰ ਦਿੱਤਾ ਗਿਆ। ਜਾਂ ਤਾਂ ਉਹ ਆਟੋ ਲੈ ਕੇ ਜਾਂਦੇ ਨੇ, ਰਾਹ ਘਰ ਨੂੰ ਫੋਨ ਕਰਦੇ ਨੇ। ਕਈ ਵਾਰ ਤਾਂ ਮੀਂਹ ਕਣੀ ਪੈਂਦਾ ਹੁੰਦਾ, ਉਹਨਾਂ ਨੇ ਬਿਨਾਂ ਅੱਡੇ ਤੋਂ ਹੀ ਲਾਹ ਜਾਣੀ ਹੁੰਦੀ ਆ। ਇੱਥੇ ਤੱਕ ਵੀ ਸਾਡੀਆਂ ਭੈਣਾਂ ਬੀਬੀਆਂ ਨੂੰ ਇੰਨਾ ਜਲੀਲ ਕਰ ਦਿੱਤਾ ਜੇ ਉਹ ਗਲਤੀ ਨਾਲ ਬਿਨਾਂ ਪੁੱਛੇ ਬੱਸ ਚੜ੍ਹ ਵੀ ਜਾਣ ਤਾਂ ਉਹਨਾਂ ਨੂੰ ਜਲੀਲ ਕਰਕੇ ਅੱਧਾ ਕਿਲੋਮੀਟਰ ਤੇ ਜਾਂ ਕਿਲੋਮੀਟਰ ਤੇ ਜਾਂ ਟਿਕਟ ਲੈਣ ਲੱਗਦੀ ਸਵਾਰੀ, ਉਹਨੂੰ ਕਹਿੰਦਾ ਥੱਲੇ ਉਤਰ, ਨੀਲੋਂ ਪੁਲ ਤੇ ਹੀ ਰੁਕਣੀ। ਸਾਡੀ ਇਹ ਆਜ਼ਾਦੀ ਤੋਂ ਬਾਅਦ ਜਦਾਂ ਹੀ ਇਹ ਬੱਸ ਸਟੈਂਡ ਬਰਕਰਾਰ ਆ, ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਈ ਵੀ ਬੱਸਾਂ ਨਾ ਰੁਕਣ ਵਾਲੀ ਸਮੱਸਿਆ ਕਦੇ ਵੀ ਨਹੀਂ ਆਈ, ਪਰ ਇਹ ਪਹਿਲੀ ਵਾਰ ਹੋ ਰਿਹਾ। ਅਸੀਂ ਇਹ ਮੀਟਿੰਗ ਕਰਕੇ ਵੀ ਇਹ ਬੱਸ ਸਟੈਂਡ ਵੀ ਉੱਪਰ ਲਿਆਂਦਾ, ਬਾਹਰਲੇ ਪਾਸੇ ਲਿਆਂਦਾ, ਵੀ ਜੇ ਤੁਹਾਨੂੰ ਘੁੰਮਣਾ ਪੈਂਦਾ, ਥੱਲੇ ਉਤਰਨਾ ਪੈਂਦਾ, ਤਾਂ ਵੀ ਉਸਦਾ
ਅਸੀਂ ਹੁਣੇ ਹੀ ਜੀਐਮ ਰੋਡਵੇਜ਼ ਨਾਲ ਸਾਰੇ ਨਾਲ ਮੈਂ ਗੱਲ ਕਰਕੇ ਇਹਨੂੰ ਸੋਲੂਸ਼ਨ ਕਰ।
ਮੇਰੀ ਬੇਨਤੀ ਆ ਜੀਐਮ ਸਾਹਿਬ ਨੂੰ ਵੀ ਅਸੀਂ ਬਹੁਤ ਵਾਰੀ ਬੇਨਤੀ ਕਰ ਲਈ, ਅਸੀਂ ਭੁੱਲਰ ਸਾਹਿਬ ਆਪਣੇ ਜਿਹੜੇ ਨੇ ਟਰਾਂਸਪੋਰਟ ਮੰਤਰੀ, ਉਹਨਾਂ ਨੂੰ ਵੀ ਹਾਂ ਉਹਨਾਂ ਨੂੰ ਵੀ ਕਰੀ ਸੀਗੀ, ਪਰ ਇਹ ਸਮੱਸਿਆ ਸਾਡੀ ਹੱਲ ਨਹੀਂ ਹੋਣ ਰਹੀ ਹੈਗੀ।
ਅੱਛਾ ਹਾਂ ਹਾਂ, ਅਸੀਂ ਹੱਲ
ਤਾਂ ਇਹ ਬੇਨਤੀ ਜ਼ਰੂਰ ਸਾਡੀ ਪ੍ਰਵਾਨ ਕਰਿਓ।
ਨਹੀਂ, ਅਸੀਂ ਹੱਲ ਕਰਾਨੇ ਹਾਂ, ਇਸ ਤਰ੍ਹਾਂ ਕਿਵੇਂ ਹੱਲ ਹੋ ਸਕਦਾ?
ਤੇ ਸਮੱਸਿਆ ਬਹੁਤ ਛੋਟੀ ਜਿਹੀ ਆ, ਪਰ ਜੇ ਲਾਗੂ ਹੋ ਜਾਵੇ ਤਾਂ ਤੁਹਾਡੇ ਅਸੀਂ ਅਸੀਂ ਧੰਨਵਾਦੀ ਹੋਵਾਂਗੇ।
ਨਹੀਂ, ਬਿਲਕੁਲ ਮੇਰੇ ਕੋਲ ਤੁਸੀਂ ਪਹਿਲੇ ਆਏ ਹੁੰਦੇ, ਮੈਂ ਕਰਾ ਦੇਣੀ ਸੀ। Thank you, thank. ਮੇਰੇ ਨਾਲ ਗੱਲ ਨਹੀਂ ਹੋਈ।
ਨਹੀਂ ਹਾਂ, ਪਰ ਬੇਨਤੀ ਇਹ ਆ ਵੀ ਮਾਲਕ ਬੱਸ ਮਾਲਕਾਂ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਅਸੀਂ ਉਹ ਮਾਲਕ ਵੀ ਇਹ ਕਹਿੰਦੇ ਵੀ ਅਸੀਂ ਕੰਡਕਟਰਾਂ ਨੂੰ ਕਹਾਂਗੇ ਯਾਰ ਕੀ
ਕਰਾਵਾਂਗੇ। ਰੋਡਵੇਜ਼ ਦੀ ਬੱਸਾਂ ਵੀ ਨਹੀਂ ਰੁਕਦੀਆਂ।
ਬਿਲਕੁਲ ਨਹੀਂ ਰੁਕ ਰਹੀਆਂ ਜੀ।
ਕੋਈ ਵੀ ਨਹੀਂ ਰੁਕਦੀ।
ਸਾਡੇ ਲੋਕ ਇੰਨੇ ਦੁਖੀ ਨੇ ਬਹੁਤ ਜ਼ਿਆਦਾ। ਕਈ ਵਾਰ ਤਾਂ ਬੱਸ ਨਹੀਂ ਰੁਕਣ ਦੀ, ਅੱਠ ਅੱਠ ਵਜੇ ਰਾਤ ਨੂੰ ਕਦੇ ਕਿੱਧਰ ਲਾ ਦਿੰਦੇ ਨੇ, ਕਦੇ ਕਿੱਧਰ ਲਾ ਦਿੰਦੇ ਨੇ। ਕਿਸੇ ਦੀ ਬੇਟੀ ਪੜ੍ਹਦੀ ਆ, ਉਹਨੂੰ ਅਣਜਾਣ ਜਗ੍ਹਾ ਤੇ ਲਾ ਦਿੰਦੇ ਨੇ। ਤਾਂ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।